ਆ ਗਿਆ ਘੋਰ ਕਲਯੁਗ, ਪਿਤਾ ਨੇ ਨਹੀਂ ਬਖਸ਼ੀ ਆਪਣੀ ਹੀ ਸਗੀ ਧੀ, ਪਿਓ ਹੀ ਬਣਾਉਂਦਾ ਰਿਹਾ ਆਪਣੀ ਸਕੀ ਧੀ ਦੇ ਨਾਲ ਸਰੀਰਕ ਸੰਬੰਧ ਤੇ ਹੁਣ ਹੈ ਪੁਲਿਸ ਦੀ ਹਿਰਾਸਤ ਦੇ ਵਿੱਚ। ਜੀ ਹਾਂ, ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਘੋਰ ਕਲਯੁਗ ਆਇਆ ਹੋਇਆ ਨਜ਼ਰ ਆ ਰਿਹਾ ਹੈ। ਇੱਕ ਪਿਓ ਨੇ ਹੀ ਆਪਣੀ ਹੀ ਸਕੀ ਧੀ ਨੂੰ ਨਹੀਂ ਬਖਸ਼ਿਆ, ਉਸ ਦੇ ਨਾਲ ਹੀ ਸਰੀਰਕ ਸੰਬੰਧ ਬਣਾਏ ਨੇ, ਉਸ ਦੀ ਮਾਰਕੁੱਟ ਵੀ ਕੀਤੀ ਹੈ ਤੇ ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਤੇ ਪੁਲਿਸ ਨੇ ਇਸ ਦੋਸ਼ੀ ਪਿਤਾ ਨੂੰ ਗ੍ਰਿਫਤਾਰ ਵੀ ਕਰ ਲਿਆ। ਦੱਸ ਦਈਏ ਕਿ ਪੁਲਿਸ ਨੂੰ ਜਿਸ ਸਮੇਂ ਇਸ ਮਾਮਲੇ ਦੀ ਜਾਣਕਾਰੀ ਪ੍ਰਾਪਤ ਹੋਈ ਤਾਂ ਪੁਲਿਸ ਤੁਰੰਤ ਹੀ ਉੱਥੇ ਪਹੁੰਚ ਗਈ ਤੇ ਇਸ ਪਿਤਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਇੱਕ ਲੜਕੀ ਜਿਹੜੀ ਕਿ ਨਾਬਾਲਿਗ ਹੈ, ਉਸ ਦੀ ਉਮਰ ਅਜੇ 16 ਸਾਲ ਹੀ ਹੈ, ਉਸ ਦਾ ਪਿਤਾ ਹੀ ਉਸ ਦੇ ਨਾਲ ਸੰਬੰਧ ਬਣਾਉਂਦਾ ਰਿਹਾ ਹੈ ਔਰ ਇਹ ਪਹਿਲੀ ਵਾਰ ਨਹੀਂ ਹੋਇਆ, ਬਲਕਿ ਪਿਛਲੇ 1.5-2 ਸਾਲ ਤੋਂ ਇਹ ਪਿਤਾ ਅਜਿਹਾ ਕੁਕਰਮ ਕਰ ਰਿਹਾ ਹੈ। ਲੜਕੀ ਨੇ ਜਿਹੜੇ ਬਿਆਨ ਦਿੱਤੇ ਨੇ, ਉਸ ਦੇ ਆਧਾਰ ਤੇ ਹੀ ਇਸ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੜਕੀ ਦਾ ਕਹਿਣਾ ਹੈ ਕਿ ਉਹ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹੈ ਤੇ ਪਿਛਲੇ ਲੰਮੇ ਸਮੇਂ ਤੋਂ ਆਪਣੇ ਪਰਿਵਾਰ ਦੇ ਨਾਲ ਜਲੰਧਰ ਦੇ ਵਿੱਚ ਰਹਿ ਰਹੀ ਹੈ। ਉਸਨੇ ਦੱਸਿਆ ਹੈ ਕਿ ਉਸ ਦਾ ਪਿਤਾ ਈ ਰਿਕਸ਼ਾ ਚਲਾਉਂਦਾ ਹੈ, ਉਸ ਦੀ ਮਾਂ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ ਤੇ ਉਹ ਖੁਦ ਵੀ ਫੈਕਟਰੀ ਦੇ ਵਿੱਚ ਹੀ ਕੰਮ ਕਰਨ ਜਾਂਦੀ ਹੈ। ਉਸਨੇ ਦੱਸਿਆ ਕਿ ਉਸ ਦੀ ਮਾਂ ਰੋਜ਼ਾਨਾ 8:30 ਵਜੇ ਘਰੋਂ ਚਲੀ ਜਾਂਦੀ ਹੈ ਤੇ 5:30 ਵਜੇ ਕੰਮ ਕਰਕੇ ਘਰ ਵਾਪਸ ਪਰਤਦੀ ਹੈ। ਜਿਸ ਦਿਨ ਉਸ ਦੇ ਨਾਲ ਇਹ ਘਟਨਾ ਵਾਪਰੀ ਹੈ, ਜਿਸ ਦੀ ਉਸਨੇ ਪੁਲਿਸ ਨੂੰ ਸੂਚਨਾ ਦਿੱਤੀ ਹੈ, ਉਸ ਦਿਨ ਵੀ ਉਸ ਦੀ ਮਾਂ ਸਵੇਰੇ 8:30 ਵਜੇ ਘਰੋਂ ਕੰਮ ਤੇ ਚਲੀ ਗਈ ਸੀ ਤੇ ਦੁਪਹਿਰ ਨੂੰ 1:30 ਵਜੇ ਉਸ ਦਾ ਪਿਤਾ ਘਰ ਆਇਆ ਤੇ ਉਸ ਦੇ ਨਾਲ ਜ਼ਬਰਦਸਤੀ ਕਰਨ ਲੱਗਿਆ। ਜਦੋਂ ਉਸਨੇ ਵਿਰੋਧ ਕੀਤਾ ਤਾਂ ਪਿਤਾ ਨੇ ਉਸ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਉਸ ਦੀ ਮਾਂ ਘਰ ਵਾਪਸ ਆਈ ਤਾਂ ਲੜਕੀ ਬਿਮਾਰ ਪਈ ਸੀ, ਤਾਂ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਲੜਕੀ ਨੇ ਆਪਣੇ ਨਾਲ ਹੋਈ ਸਾਰੀ ਹੱਡਬੀਤੀ ਦੱਸੀ ਤਾਂ ਮਾਂ ਨੇ ਇਹ ਮਾਮਲਾ ਪੁਲਿਸ ਦੇ ਸਾਹਮਣੇ ਲੈ ਕੇ ਆਂਦਾ। ਪੁਲਿਸ ਨੇ ਲੜਕੀ ਦੇ ਬਿਆਨ ਨੋਟ ਕੀਤੇ ਤੇ ਉਸ ਦੇ ਦੋਸ਼ੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਹ ਜਿਹੜਾ ਉੱਤਰ ਪ੍ਰਦੇਸ਼ ਦਾ ਪਰਿਵਾਰ ਹੈ, ਹੁਣ ਜਲੰਧਰ ਦੇ ਵਿੱਚ ਰਹਿ ਰਿਹਾ ਹੈ। ਸੋ ਇਹ ਘੋਰ ਕਲਯੁਗ ਆਇਆ ਹੋਇਆ ਨਜ਼ਰ ਆ ਰਿਹਾ ਹੈ। ਇੱਕ ਪਿਤਾ ਨੇ ਹੀ ਆਪਣੀ ਧੀ ਦੇ ਨਾਲ ਸਰੀਰਕ ਸੰਬੰਧ ਬਣਾਏ ਨੇ। ਉਸ ਦਾ ਕਹਿਣਾ ਹੈ ਕਿ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਕਈ ਵਾਰ ਉਸਦੇ ਪਿਤਾ ਨੇ ਅਜਿਹਾ ਹੀ ਤਸ਼ੱਦਦ ਕੀਤਾ ਹੈ, ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਨੇ, ਉਸ ਦੀ ਮਾਰ ਕੁੱਟ ਵੀ ਕੀਤੀ ਹੈ। ਹੁਣ ਪੁਲਿਸ ਨੇ ਇਸ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਤੇ ਕੜੀ ਕਾਰਵਾਈ ਕੀਤੀ ਜਾਵੇਗੀ।
ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਸ ਲੜਕੀ ਦੀ ਜਿਹੜੀ ਜਾਂਚ ਹੈ, ਉਹ ਸਿਵਲ ਹਸਪਤਾਲ ਜਲੰਧਰ ਦੇ ਵਿੱਚ ਹੋਈ ਹੈ ਤੇ ਸਬ ਇੰਸਪੈਕਟਰ ਮਨਜੀਤ ਕੌਰ ਦੀ ਦੇਖਰੇਖ ਹੇਠ ਹੀ ਇਹ ਸਾਰੀ ਜਾਂਚ ਹੋਈ ਹੈ। ਲੜਕੀ ਦਾ ਕਹਿਣਾ ਹੈ ਕਿ ਉਸਦੇ ਪਿਤਾ ਨੂੰ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਉਹ ਆਪਣੀ ਹੀ ਸਕੀ ਧੀ ਦੇ ਨਾਲ ਅਜਿਹਾ ਕੁਕਰਮ ਕਰ ਰਿਹਾ ਹੈ। ਪਿਤਾ ਤਾਂ ਆਪਣੀ ਧੀ ਦੀ ਅੱਖ ਦੇ ਵਿੱਚ ਹੰਝੂ ਤੱਕ ਨਹੀਂ ਦੇਖਦੇ, ਪਰੰਤੂ ਇਸ ਪਿਤਾ ਨੇ ਖੁਦ ਹੀ ਅਜਿਹਾ ਕੰਮ ਕਰ ਦਿੱਤਾ ਹੈ, ਅਜਿਹਾ ਕੁਕਰਮ ਕਰ ਦਿੱਤਾ ਹੈ ਕਿ ਧੀ ਨੂੰ ਸਾਰੀ ਉਮਰ ਦੇ ਲਈ ਹੀ ਰੋਣ ਲਈ ਮਜਬੂਰ ਕਰ ਦਿੱਤਾ ਹੈ। ਉਸ ਨੂੰ ਅੰਦਰੂਨੀ ਤੌਰ ਤੇ ਵੀ ਜ਼ਖਮੀ ਕੀਤਾ ਹੈ ਤੇ ਸਰੀਰਕ ਤੌਰ ਤੇ ਵੀ ਜ਼ਖਮੀ ਕੀਤਾ ਹੈ। ਸੋ ਹੁਣ ਇਹ ਦੋਸ਼ੀ ਪਿਤਾ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ।